Panjab University ਦੇ senate ਤੇ ਸਿੰਡੀਕੇਟ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੀਯੂ ਦਾ senate
ਫਿਰ ਨੋਟੀਫਿਕੇਸ਼ਨ ਦੁਬਾਰਾ ਜਾਰੀ ਕਰਕੇ ਫਿਰ ਬਹਾਲ ਕਰਤਾ, ਹੁਣ ਫਿਰ ਨੋਟੀਫਿਕੇਸ਼ਨ ਕਰਤੀ ਕਿ ਜੀ ਹੁਣ ਅਸੀਂ senate ਨੂੰ ਬਹਾਲ ਰੱਖਾਂਗੇ। ਸੋ ਇਹ ਕੇਂਦਰ ਸਰਕਾਰ ਕਨਫਿਊਜ਼ਡ ਹੈ। ਮੈਂ ਬਹੁਤ ਕਲੈਰਿਟੀ ਨਾਲ ਕਹਿ ਦਿੰਦਾ ਕਿ ਇਹਦੇ ਵਿੱਚ ਕੋਈ ਵੀ ਅਗਰ ਚੇਂਜ ਕਰਨੀ ਹੈ ਤਾਂ ਪਾਰਲੀਮੈਂਟ 'ਚ ਐਕਟ ਲਿਆ ਕੇ ਕੀਤੀ ਜਾ ਸਕਦੀ ਹੈ ਤੇ ਹੋਮ ਮਿਨਿਸਟਰੀ ਦਾ ਅਧਿਕਾਰ ਹੈ, ਐਜੂਕੇਸ਼ਨ ਮਿਨਿਸਟਰੀ ਦਾ ਨਹੀਂ ਹੈ।
ਹੂੰ ਹੂੰ ਹੂੰ
ਔਰ ਇਹ ਕਿਤੇ ਨਾ ਕਿਤੇ ਜਿਹੜੇ ਸਟੂਡੈਂਟਸ ਦੀ ਆਵਾਜ਼ ਬੰਦ ਕਰਨ ਵਾਲੇ ਪਾਸੇ ਨੂੰ ਸੀ, ਟੀਚਰਸ ਦੀ ਆਵਾਜ਼ ਬੰਦ ਕਰਨ ਵਾਲੇ ਪਾਸੇ ਨੂੰ ਸੀ ਤੇ ਐਲੂਮਨੀਜ਼ ਦੀ ਆਵਾਜ਼, ਕਿਉਂਕਿ senate ਜਿਹੜੀ ਹੈ ਉਹ ਯੂਨੀਵਰਸਿਟੀ ਦੇ ਸਾਰੇ ਫੈਸਲੇ ਲੈਂਦੀ ਹੈ, ਚਾਹੇ ਐਡਮਿਨਿਸਟ੍ਰੇਟਿਵ ਹੋਣ ਚਾਹੇ ਫਾਈਨੈਂਸ਼ੀਅਲ ਹੋਣ, ਤੇ ਚੁਣੀ ਹੋਈ ਬਾਡੀ ਹੈ।
ਜੀ
ਸੋ ਇਹਦਾ ਕੰਟਰੋਲ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚਲੋ ਹਲੇ ਵੀ ਜੇ ਕੇਂਦਰ ਸਰਕਾਰ ਇਹ ਤੋਂ ਪਿੱਛੇ ਹਟੀ ਹੈ ਤਾਂ ਬਹੁਤ ਚੰਗੀ ਗੱਲ।
ਹੂੰ ਹੂੰ ਪਰ ਲਾਜ਼ਮੀ ਤੌਰ ਦੇ ਉੱਤੇ ਕਿਉਂਕਿ ਇਹ ਪੰਜਾਬ ਦੇ ਨਾਲ ਜੁੜਿਆ ਹੋਇਆ ਬਹੁਤ ਵੱਡਾ ਮੁੱਦਾ ਹੈ। ਅਰਸ਼ਦੀਪ ਜੀ, ਸ਼੍ਰੋਮਣੀ ਅਕਾਲੀ ਦਲ ਨੇ ਵੀ ਆਵਾਜ਼ ਬੁਲੰਦ ਕੀਤੀ, ਵਿਦਿਆਰਥੀ ਜਥੇਬੰਦੀਆਂ ਲਗਾਤਾਰ ਸੰਘਰਸ਼ ਦੇ ਉੱਤੇ ਨੇ, ਦਸ ਤਰੀਕ ਦਾ ਸੰਘਰਸ਼ ਉਲੀਕਿਆ ਗਿਆ। ਲਾਜ਼ਮੀ ਤੌਰ ਦੇ ਉੱਤੇ ਮੰਨਦੇ ਹੋ ਕਿ ਵਿਦਿਆਰਥੀਆਂ ਦੇ ਸੰਘਰਸ਼ ਦਾ ਹੀ ਨਤੀਜਾ ਰਿਹਾ ਤੇ ਆਖਰਕਾਰ ਕੇਂਦਰ ਸਰਕਾਰ ਪਹਿਲਾਂ ਇੱਕ ਨੋਟੀਫਿਕੇਸ਼ਨ, ਉਸ ਤੋਂ ਬਾਅਦ ਕੁਝ ਮਿੰਟਾਂ ਬਾਅਦ ਦੂਜਾ ਨੋਟੀਫਿਕੇਸ਼ਨ ਤੇ ਹੁਣ ਇੱਕ ਤੀਜਾ ਨੋਟੀਫਿਕੇਸ਼ਨ, ਜਿਸ ਦੇ ਵਿੱਚ ਇਹ ਗੱਲ ਸਾਫ਼ ਕਰ ਦਿੱਤੀ ਗਈ ਹੈ ਕਿ senate ਭੰਗ ਨਹੀਂ ਹੋਏਗੀ, ਸਿੰਡੀਕੇਟ ਭੰਗ ਨਹੀਂ ਹੋਏਗਾ।
ਦੇਖੋ, ਇਹ ਕੇਂਦਰ ਸਰਕਾਰ ਨਾ, ਮੈਂ ਪਹਿਲਾਂ ਹੀ ਕਹਿਣਾ ਹੁੰਦਾ ਵੀ ਥਰਮਾਮੀਟਰ ਲਾ ਕੇ ਚੀਜ਼ਾਂ ਨੂੰ ਚੈੱਕ ਕਰ ਰਹੀ ਹੈ।
ਹੂੰ ਹੂੰ
ਔਰ ਮੈਂ ਵਧਾਈ ਦਿੰਦਾ Panjab University ਦੇ ਸਟੂਡੈਂਟਸ ਨੂੰ ਜਿਨ੍ਹਾਂ ਦੇ ਜਜ਼ਬੇ ਨੇ ਕੇਂਦਰ ਸਰਕਾਰ ਨੂੰ ਝੁਕਾਇਆ। ਐਸ ਓ ਆਈ ਦੇ ਜਿਹੜੇ ਸਾਡੇ ਲੀਡਰਸ ਹੈ ਉਹਨਾਂ ਨੂੰ ਵਧਾਈ ਹੈ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਕੇਂਦਰ ਸਰਕਾਰ ਨੂੰ ਮਜਬੂਰ ਕੀਤਾ ਕਿ ਉਹ ਪਿੱਛੇ ਹਟਣ ਇਸ ਤੋਂ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਂ ਇੱਕ ਵਾਰ ਫਿਰ ਕਹਿਣਾ ਕਿ ਸ਼੍ਰੋਮਣੀ ਅਕਾਲੀ ਦਲ ਡਟ ਕੇ ਸੂਬੇ ਦੇ ਹੱਕਾਂ ਦੇ ਲਈ ਖੜਾ ਹੈ, ਕਿਉਂਕਿ ਇਹ ਸਿੱਧਾ ਸਿੱਧਾ ਪੰਜਾਬ ਦਾ ਜਿਹੜਾ ਚੰਡੀਗੜ੍ਹ ਦੇ ਉੱਤੇ ਹੱਕ ਹੈ ਉਹਨੂੰ ਕਮਜ਼ੋਰ ਕਰਨ ਵਾਲਾ ਫੈਸਲਾ ਸੀ।
ਹੂੰ
ਇਹ ਜੇ ਪੰਜਾਬ ਦੇ ਜਿਹੜੀ ਰਾਜਧਾਨੀ ਹੈ ਚੰਡੀਗੜ੍ਹ, ਉਹਨੂੰ ਪੰਜਾਬ ਤੋਂ ਖੋਹਣ ਵਾਲੇ ਪਾਸੇ ਨੂੰ ਕਦਮ ਰੱਖਣ ਵਾਲਾ ਫੈਸਲਾ ਸੀ। ਸੋ ਕੇਂਦਰ ਸਰਕਾਰ ਅਗਰ ਅੱਜ ਵੀ ਐਸੇ ਫੈਸਲੇ ਲਏਗੀ, ਇਹ ਬੇਵਿਸ਼ਵਾਸੀ ਜਗਾਉਂਦੀ ਹੈ ਸੂਬਿਆਂ ਦੇ ਵਿੱਚ, ਉਹਨਾਂ ਦੇ ਹੱਕਾਂ ਦੇ ਉੱਤੇ ਇਹ ਡੱਕ ਹੈ।
ਹੂੰ ਹੂੰ
ਸੋ ਮੈਂ ਇੱਕ ਵਾਰੀ ਫੇਰ, ਅਗਰ ਕੇਂਦਰ ਸਰਕਾਰ ਹੁਣ ਵੀ ਸੁਹਿਰਦ ਹੋ ਕੇ ਇਹ ਫੈਸਲੇ ਤੋਂ ਪਿੱਛੇ ਹਟੀ ਹੈ ਤਾਂ ਚੰਗੀ ਗੱਲ ਹੈ। ਤੇ ਅੱਗੇ ਤੋਂ ਵੀ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਹੜੇ ਪੁਰਾਣੇ ਕੋਈ ਤੁਹਾਡੇ ਫੈਸਲੇ ਨੇ, ਜਿਵੇਂ ਰੀਆਰਗੇਨਾਈਜੇਸ਼ਨ ਐਕਟ ਹੈ, ਉਹ ਐਕਟਸ ਦੀ ਭਾਵਨਾ ਦੇ ਵਿਰੁੱਧ ਜਾ ਕੇ ਇਹੋ ਜਿਹੇ ਫੈਸਲੇ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ।
ਜੀ ਜੀ ਅਰਸ਼ਦੀਪ ਜੀ, ਕਾਨੂੰਨੀ ਪੇਚੀਦਗੀਆਂ ਦੇ ਵਿੱਚ ਵੀ ਜੇਕਰ ਹੁਣ ਕੇਂਦਰ ਸਰਕਾਰ ਦੇ ਵੱਲੋਂ ਕਿਸੇ ਤਰੀਕੇ ਦਾ ਆਉਣ ਵਾਲੇ ਭਵਿੱਖ ਦੇ ਵਿੱਚ ਕੋਈ ਅਜਿਹਾ ਫੈਸਲਾ ਲਿਆ ਜਾਂਦਾ ਹੈ, ਖਾਸ ਤੌਰ ਦੇ ਉੱਤੇ ਤੁਸੀਂ ਵੀ ਜ਼ਿਕਰ ਕੀਤਾ ਕਿ ਥਰਮਾਮੀਟਰ ਲਗਾਇਆ ਗਿਆ, ਪੰਜਾਬ ਦੇ ਨੌਜਵਾਨਾਂ ਦਾ, ਪੰਜਾਬੀਆਂ ਦਾ ਕਰੰਟ ਚੈੱਕ ਕੀਤਾ ਗਿਆ ਕਿ ਪੰਜਾਬੀ ਕੀ ਕਰਦੇ ਨੇ, ਕੀ ਇਸ ਫੈਸਲੇ ਦੇ ਖਿਲਾਫ ਕਿੰਨਾ ਕੁ ਇਕਜੁੱਟ ਹੁੰਦੇ ਨੇ, ਪਰ ਹੁਣ ਪੰਜਾਬ ਨੇ ਵਿਖਾ ਦਿੱਤਾ ਹੈ ਕਿ ਪੰਜਾਬ ਦੇ ਮਸਲਿਆਂ ਦੇ ਉੱਤੇ ਪੰਜਾਬੀ ਇਕਜੁੱਟ ਨੇ। ਪਰ ਲਾਜ਼ਮੀ ਤੌਰ ਦੇ ਉੱਤੇ ਅਰਸ਼ਦੀਪ ਜੀ, ਕਿ ਪੰਜਾਬ ਸਰਕਾਰ ਦੀ ਇਸ ਪੂਰੇ ਮਾਮਲੇ ਦੇ ਵਿੱਚ ਭੂਮਿਕਾ ਜੋ ਰਹੀ ਹੈ, ਲਗਾਤਾਰ ਅਕਾਲੀ ਦਲ ਨੇ ਵੀ ਸਵਾਲ ਚੁੱਕੇ, ਵਿਦਿਆਰਥੀ ਵੀ ਸਵਾਲ ਚੁੱਕਦੇ ਨਜ਼ਰ ਆਏ, ਸਰਕਾਰ ਦੀ ਕੀ ਭੂਮਿਕਾ ਹੋਣੀ ਚਾਹੀਦੀ ਹੈ ਕਿ ਅਜਿਹੇ ਫੈਸਲੇ ਲੈਣ ਤੋਂ ਦੋ ਵਾਰ ਸੋਚੇ ਘੱਟੋ ਘੱਟ ਕੇਂਦਰ ਸਰਕਾਰ?
ਦੇਖੋ, ਪੰਜਾਬ ਦੀ ਆਮ
This is your sign. Don't buy health insurance without checking PhonePe. PhonePe Health Insurance lowest price promise. If you find a lower price elsewhere, we'll pay back the difference.
ਕਰਕੇ ਪੰਜਾਬ ਦੇ ਸਾਰੇ ਹੱਕ ਦਿੱਲੀ ਦੇ ਅੱਗੇ ਸਰੈਂਡਰ ਕਰਤੇ ਨੇ ਔਰ ਬਿਲਕੁਲ ਇੱਕ ਕੰਪਰੋਮਾਈਜ਼ਡ ਸੀਐਮਓ ਸਾਬਤ ਹੋਏ ਨੇ।
ਹੂੰ ਹੂੰ
ਸੋ ਪੰਜਾਬ ਦੇ ਹੱਕਾਂ ਨੂੰ ਲੁਟਾਉਣ ਲਈ aam aadmi party ਨੇ ਸਭ ਤੋਂ ਮੋਹਰੀ ਰੋਲ ਅਦਾ ਕੀਤਾ, ਪਰ ਕਿਉਂਕਿ ਪੰਜਾਬੀ ਇਹ ਜਜ਼ਬਾਤੀ ਲੋਕ ਨੇ, ਪੰਜਾਬੀ ਕਦੇ ਮਾਫ ਨਹੀਂ ਕਰਦੇ।
ਹੂੰ ਹੂੰ
ਕੇਂਦਰ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਪਹਿਲਾਂ ਜਦੋਂ ਕਾਲੇ ਕਾਨੂੰਨ ਲਿਆਂਦੇ ਸੀ ਖੇਤੀ ਦੇ, ਉਹ ਤੋਂ ਵੀ ਪਿੱਛੇ ਹਟਣਾ ਪਿਆ, ਉਹ ਸੰਘਰਸ਼ ਦਾ ਮੁੱਢ ਵੀ ਪੰਜਾਬ ਤੋਂ ਵੱਜਿਆ ਸੀ।
ਜੀ ਹੂੰ
ਸੋ ਅੱਜ ਅਗਰ ਪੰਜਾਬ ਦੇ ਹੱਕਾਂ ਤੇ ਇਸ ਤਰੀਕੇ ਡਾਕਾ ਮਾਰਨ ਦੀ ਤੁਸੀਂ ਸੋਚੋਗੇ ਤਾਂ ਪੰਜਾਬੀ ਕਦੇ ਵੀ ਇਹ ਚੀਜ਼ ਹੋਣ ਨਹੀਂ ਦੇਣਗੇ। ਸੋ ਮੈਂ ਵਧਾਈ ਦਿੰਦਾ ਜਜ਼ਬੇ ਨੂੰ ਜਿਹੜਾ ਸਾਡੇ ਨੌਜਵਾਨਾਂ ਨੇ, ਜਿਹੜੇ ਸਾਡਾ ਉੱਥੇ ਸਾਡੇ ਭਰਾਵਾਂ ਭੈਣਾਂ ਨੇ ਦਿਖਾਇਆ ਯੂਨੀਵਰਸਿਟੀ ਦੇ ਵਿੱਚ, ਜਿਹਨੂੰ ਦੇਖ ਕੇ ਇਹ ਜਿਹੜੀ ਸਰਕਾਰ ਹੈ ਪਿੱਛੇ ਮੁੜੀ।
ਅਰਸ਼ਦੀਪ ਜੀ, ਵਿਧਾਨਕ ਤੌਰ ਦੇ ਉੱਤੇ ਪੰਜਾਬ ਸਰਕਾਰ ਕੀ ਕਰੇ ਜਾਂ ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਕੋਈ ਸਥਿਤੀ ਨਾ ਬਣੇ, ਕਿਉਂਕਿ ਹਾਲ ਦੀ ਘੜੀ ਤਾਂ ਇਹ ਇਹ ਅਜਿਹੀ ਮੰਨ ਮੰਨ ਕੇ ਚੱਲੀਏ ਕਿ ਇਹ ਟਲ ਗਿਆ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਕੋਈ ਅਜਿਹਾ ਫੈਸਲਾ ਨਾ ਲੈ ਸਕੇ, ਵਿਧਾਨਕ ਤੌਰ ਦੇ ਉੱਤੇ ਪੰਜਾਬ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ?
ਦੇਖੋ, ਪੰਜਾਬ ਸਰਕਾਰ, ਮੈਨੂੰ ਸਮਝ ਨਹੀਂ ਆਈ ਕਿ ਕਿਉਂ ਕਹਿਣਾ ਪੈਂਦਾ ਕਿ ਇਹ ਲੁਕਵੇਂ ਢੰਗ ਨਾਲ ਮਦਦ ਕਰ ਰਹੇ ਸੀ, ਕਿਉਂਕਿ ਜਿਸ ਤਰੀਕੇ ਨੋਟੀਫਿਕੇਸ਼ਨ ਐਜੂਕੇਸ਼ਨ ਦਾ ਗਿਆ ਸੀ ਤਾਂ ਇਹਨਾਂ ਨੂੰ ਕੋਰਟ ਦੇ ਵਿੱਚ ਚੈਲੰਜ ਕਰ ਦੇਣਾ ਚਾਹੀਦਾ ਸੀ।
ਹੂੰ ਹੂੰ
ਸੈਕਸ਼ਨ ਬਹੱਤਰ ਬੜਾ ਕਲੀਅਰ ਹੈ, ਅਗਰ ਇਹਨਾਂ ਦੀ ਕੰਸੈਂਟ ਨਹੀਂ ਲਈ ਗਈ ਸੀ ਤਾਂ ਇਹ ਚੈਲੰਜ ਕਰ ਦਿੰਦੇ।
ਹੂੰ
ਪਰ ਇਹ ਸਾਰੀਆਂ ਚੀਜ਼ਾਂ ਦਰਸਾਉਂਦੀਆਂ ਨੇ ਕਿ ਪੰਜਾਬ ਸਰਕਾਰ ਦੀ ਸਹਿਮਤੀ ਦੇ ਨਾਲ ਸਾਰਾ ਕੁਝ ਕੀਤਾ ਗਿਆ। ਇਸ ਲਈ ਤਾਂ ਪੰਜਾਬ ਸਰਕਾਰ ਨੇ ਕੋਈ ਕਾਨੂੰਨੀ ਚਾਰਾਜੋਈ ਨਹੀਂ ਕੀਤੀ।
ਹੂੰ
ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਸਾਡਾ ਘਰ ਹੈ। ਇਸ ਤੋਂ ਬਾਅਦ ਵੀ ਜੇ ਕੋਈ ਕੋਸ਼ਿਸ਼ ਹੋਊਗੀ, ਚਾਹੇ ਲੀਗਲੀ ਲੜਾਈ ਲੜਨੀ ਪਏ, ਚਾਹੇ ਧਰਨੇ ਲਾਉਣੇ ਪੈਣ, ਅਸੀਂ ਯੂਨੀਵਰਸਿਟੀ ਦੇ ਹੱਕ ਤੇ ਡਾਕਾ ਨਹੀਂ ਵੱਜਣ ਦਿਆਂਗੇ।
ਹੂੰ ਜੀ, ਬਹੁਤ ਬਹੁਤ ਧੰਨਵਾਦ ਅਰਸ਼ਦੀਪ ਜੀ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਰੱਖਣ ਦੇ ਲਈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੋਰ ਕਲੇਰ, ਜਿਨ੍ਹਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਲ ਹੈ, ਪੰਜਾਬ ਦੇ ਨਾਲ ਵਿਦਿਆਰਥੀਆਂ ਦੇ ਨਾਲ ਹੈ ਤੇ ਭਵਿੱਖ ਦੇ ਵਿੱਚ ਵੀ ਜੇਕਰ ਇਸ ਤਰੀਕੇ ਦੇ ਨਾਲ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਅਕਾਲੀ ਦਲ ਡਟ ਕੇ ਨਾਲ ਖੜੇਗਾ ਪੰਜਾਬੀਆਂ ਦੇ ਨਾਲ, ਅਕਾਲੀ ਦਲ ਉਹਨਾਂ ਲੋਕਾਂ ਦੇ ਨਾਲ, ਖਾਸ ਤੌਰ ਦੇ ਉੱਤੇ ਵਿਦਿਆਰਥੀਆਂ ਦੇ ਨਾਲ ਖੜੇਗਾ। ਪਰ ਅਜਿਹੇ ਦੇ ਵਿੱਚ ਸਵਾਲ ਕੇਂਦਰ ਸਰਕਾਰ ਦੇ ਉੱਤੇ ਉੱਠੇ, ਖਾਸ ਤੌਰ ਦੇ ਉੱਤੇ ਸਵਾਲ ਜਿਹੜੇ ਨੇ ਪੰਜਾਬ ਸਰਕਾਰ ਦੇ ਉੱਤੇ ਵੀ ਉੱਠੇ, ਪੰਜਾਬ ਸਰਕਾਰ ਦੀ ਮਨਸ਼ਾ ਦੇ ਉੱਤੇ ਵਿਦਿਆਰਥੀਆਂ ਦੇ ਵੱਲੋਂ ਵੀ ਸਵਾਲ ਚੁੱਕੇ ਗਏ। ਪਰ ਆਖਰਕਾਰ ਦੇਰ ਆਏ ਦਰੁਸਤ ਆਏ, ਅਜਿਹੀ ਗੱਲ ਅੱਜ ਢੁਕਦੀ ਹੋਈ ਨਜ਼ਰ ਆਈ ਹੈ, ਕਿਉਂਕਿ ਵੱਡੇ ਪੱਧਰ ਦੇ ਉੱਤੇ ਵਿਦਿਆਰਥੀ ਜਥੇਬੰਦੀਆਂ ਜਿਨ੍ਹਾਂ ਦੇ ਵੱਲੋਂ Panjab University ਦੇ ਇਸ ਫੈਸਲੇ ਦੇ ਪ੍ਰਤੀ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤੇ, ਤਾਂ ਦਸ ਤਰੀਕ ਦੀ ਕਾਲ ਦਿੱਤੀ ਗਈ ਸੀ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਦੀ, ਯੂਨੀਵਰਸਿਟੀ ਦੇ ਉੱਤੇ ਵੀ, ਪ੍ਰਸ਼ਾਸਨ ਦੇ ਉੱਤੇ ਵੀ ਸਵਾਲ ਚੁੱਕੇ ਜਾ ਰਹੇ ਸਨ। ਤਾਂ senate ਭੰਗ ਨਹੀਂ ਹੋਏਗਾ, ਵਿਦਿਆਰਥੀਆਂ ਦੀ, ਸੰਘਰਸ਼ੀਲ ਜਥੇਬੰਦੀਆਂ ਦੀ ਇਹ ਮੰਗ ਮੰਨ ਲਈ ਗਈ ਹੈ। ਕੇਂਦਰ ਸਰਕਾਰ ਨੂੰ ਮੰਨ ਕੇ ਚੱਲਣਾ ਪਏਗਾ ਕਿ ਵਿਦਿਆਰਥੀਆਂ ਦੇ ਇਸ ਰੋਹ ਦੇ ਅੱਗੇ ਝੁਕਣਾ ਪਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਪੂਰਾ ਪੰਜਾਬ ਇਸ ਮਸਲੇ ਦੇ ਉੱਤੇ ਲਾਮਬੰਦ ਹੋਇਆ, ਖਾਸ ਤੌਰ ਦੇ ਉੱਤੇ ਪੰਜਾਬ ਦੀਆਂ ਦੀ ਜਿਹੜੀ ਜਥੇਬੰਦੀ ਉਹਨਾਂ ਦੇ ਵੱਲੋਂ ਸਵਾਲ ਚੁੱਕੇ ਗਏ। ਤਾਂ ਬੀਜੇਪੀ ਲੀਡਰ ਪ੍ਰਿਤਪਾਲ ਸਿੰਘ ਜੁੜੇ ਨੇ ਸਾਡੇ ਨਾਲ। ਤਾਂ ਪ੍ਰਿਤਪਾਲ ਸਿੰਘ ਜੀ, ਜਿਸ ਤਰੀਕੇ ਦੇ ਨਾਲ ਕੇਂਦਰ ਸਰਕਾਰ ਦਾ ਇਹ ਫੈਸਲਾ, ਪਹਿਲਾਂ ਦੋ ਨੋਟੀਫਿਕੇਸ਼ਨ, ਹੁਣ ਤੀਜਾ ਨੋਟੀਫਿਕੇਸ਼ਨ ਜੋ ਕਹਿ ਰਿਹਾ ਹੈ ਕਿ senate ਭੰਗ ਨਹੀਂ ਹੋਏਗੀ, ਇਸੇ ਤਰੀਕੇ ਦੇ ਨਾਲ ਜਿਉਂ ਦੀ ਤਿਉਂ ਸਥਿਤੀ ਰਹੇਗੀ, ਤਾਂ senate ਭੰਗ ਨਾ ਹੋਣ ਦੀ ਗੱਲ ਜਿਹੜੀ ਹੈ ਕੇਂਦਰ ਨੇ ਮੰਨੀ ਹੈ। ਇਹ ਮੰਨੀ ਹੈ ਹੁਣ ਕੇਂਦਰ ਸਰਕਾਰ ਵਿਦਿਆਰਥੀਆਂ ਦੇ ਰੋਹ ਦੇ ਅੱਗੇ ਝੁਕੀ ਹੈ।
ਦੇਖੋ, ਗੱਲ ਇਹ ਹੈ ਕਿ ਰੋਹ ਨਹੀਂ ਹੈਗਾ ਇਹਨੂੰ ਕਹਿ ਸਕਦੇ ਆਪਾਂ।
ਹੂੰ ਹੂੰ
ਗੱਲ ਹੈ ਕਿ ਪਹਿਲਾਂ ਵੀ ਐਸੀ ਕੋਈ ਗੱਲ ਨਹੀਂ ਚੱਲਦੀ ਸੀ। ਇਹ ਪੁਰਾਣਾ ਸੀਗਾ ਜਿਹੜਾ ਮੈਟਰ, ਉਸ ਦੇ ਨਾਲ ਅਟੈਚ ਹੋ ਕੇ ਜਿਹੜੀ ਪੁਰਾਣੀ ਕਮੇਟੀ ਬਣੀ ਹੋਈ ਸੀ ਜਿਹੜੀ ਕਾਂਗਰਸ ਦੇ ਟਾਈਮ ਦੀ, ਉਸ ਵੇਲੇ ਤੋਂ ਇਹ ਪਰਸਿਊ ਆਊਟ ਚੱਲਦਾ ਪਿਆ ਸੀਗਾ।
ਹੂੰ ਜੀ।
ਤੇ ਹੁਣ ਇਸ ਦੇ ਉੱਪਰ ਜਾ ਕੇ ਜਦੋਂ ਫੈਸਲਾ ਹੋ ਗਿਆ ਵਾ, ਤੇ ਫੈਸਲਾ ਪੰਜਾਬ ਬੀਜੇਪੀ ਨੇ ਪਹਿ ਦੂਸਰੇ ਦਿਨ ਹੀ ਕਲੀਅਰ ਕਰਤਾ ਸੀਗਾ ਕਿ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਯੂਨੀਵਰਸਿਟੀ ਦੇ ਜਿਹੜੇ ਮੈਟਰ ਨੇ ਉਸ ਦੇ ਲਈ ਅਸੀਂ ਸੈਂਟਰ ਸਰਕਾਰ ਨਾਲ ਗੱਲ ਕਰਾਂਗੇ, ਸਾਰੇ ਪੱਖਾਂ ਨੂੰ ਸੁਣਾਂਗੇ।
ਹੂੰ
ਤੇ ਨਾਲ ਦੀ ਨਾਲ ਅਸੀਂ ਕਿਹਾ ਸੀ ਜੇ ਇਹ senate ਨੂੰ ਵੀ ਅਸੀਂ ਬਹਾਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਜਿਹੜੀ ਜੀਐਨਡੀਯੂ ਹੈ, ਪੀਟੀਯੂ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਤੇ ਬਾਕੀ ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਵੀ senate ਤੇ ਸਿੰਡੀਕੇਟ ਬਣਾਈ ਜਾਵੇ।
ਹੂੰ
ਇਹ ਸਾਡੀ ਮੰਗ ਸੀਗੀ।
ਹੂੰ ਹੂੰ
ਸੇ ਉਹ ਦੇਖਦੇ ਹਾਂ ਕਿ ਅਸੀਂ ਤਾਂ ਵਿਦਿਆਰਥੀ ਤੇ ਬਾਕੀ ਜਿੰਨਾ ਵੀ ਪੰਜਾਬ ਆ, ਅਸੀਂ ਤਾਂ ਆਪ ਇਸ ਚੀਜ਼ ਦੇ ਹਾਮੀ ਸੀਗੇ।
ਹੂੰ
ਸੋ ਉਸ ਚੀਜ਼ ਨੂੰ ਦੇਖਦੇ ਹੋਏ ਸੈਂਟਰ ਸਰਕਾਰ ਨੇ ਸਾਡੀ ਗੱਲ ਮੰਨੀ ਹੈਗੀ ਆ, ਅਸੀਂ ਧੰਨਵਾਦ ਕਰਦੇ ਹਾਂ ਸੈਂਟਰ ਸਰਕਾਰ ਦਾ।
ਹੂੰ
ਤੇ ਇਹਦੇ ਵਿੱਚ ਕੋਈ ਵੱਡਾ ਕੋਈ ਛੋਟਾ ਨਹੀਂ, ਕਈ ਚੀਜ਼ਾਂ ਦੇ ਵਿੱਚ ਕਈ ਵਾਰ ਕੋਈ ਮਿਸ ਕਮਿਊਨੀਕੇਸ਼ਨਸ ਹੋ ਜਾਂਦੀਆਂ ਨੇ, ਉਹ ਮਿਸ ਕਮਿਊਨੀਕੇਸ਼ਨਸ ਨੂੰ ਹੁਣ ਦੂਰ ਕਰ ਦਿੱਤਾ ਗਿਆ।
ਹੂੰ
ਤੇ ਇਹ ਫੈਸਲਾ
ਤੁਸੀਂ ਤੁਸੀਂ ਦੱਸੋ ਪ੍ਰਿਤਪਾਲ ਜੀ, ਕੀ ਮਿਸਕਮਿਊਨੀਕੇਸ਼ਨ ਹੋ ਗਈ? ਪੂਰਾ ਪੰਜਾਬ ਜਦੋਂ ਇਕੱਠਾ ਹੋ ਗਿਆ ਤਾਂ ਮਿਸਕਮਿਊਨੀਕੇਸ਼ਨ ਕੀ ਹੋਈ ਹੈ ਕਿ ਕੇਂਦਰ ਸਰਕਾਰ ਕੋਈ ਨੋਟੀਫਿਕੇਸ਼ਨ ਕੱਢਣ ਤੋਂ ਪਹਿਲਾਂ ਵਿਦਿਆਰਥੀਆਂ ਦੇ ਨਾਲ ਰਜ਼ਾਮੰਦੀ ਲੈਣੀ ਜ਼ਰੂਰੀ ਨਹੀਂ?
ਨਹੀਂ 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 ਨਾ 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 ਪੰਜਾਬ ਪੰਜਾਬ ਵੀ ਪੰਜਾਬ
ਸਿੰਡੀਕੇਟ senate ਦੇ ਨਾਲ ਗੱਲਬਾਤ ਕਰਨੀ ਕੀ ਜ਼ਰੂਰੀ ਨਹੀਂ?
ਮੇਰੀ ਮੇਰੀ ਗੱਲ ਸੁਣੋ, ਗੱਲ ਸੁਣੋ ਜੀ, ਗੱਲ ਸੁਣੋ।
ਜੀ।
ਇਸ ਦੇ ਵਿੱਚ ਵਿਦਿਆਰਥੀਆਂ ਦਾ ਪੱਖ senate ਦੇ ਵਿੱਚ ਜਾਂ ਸਿੰਡੀਕੇਟ ਦੇ ਵਿੱਚ ਵਿਦਿਆਰਥੀ ਤਾਂ ਭੂਮਿਕਾ ਨਹੀਂ ਨਾ ਬਣਦੇ ਹੈਗੇ।
ਹੂੰ
ਵਿਦਿਆਰਥੀਆਂ ਦੀ ਤਾਂ ਕੋਈ ਉਸ ਦੇ ਵਿੱਚ ਸਿਰਫ VOTING, ਜਿਹੜੇ ਪੁਰਾਣੇ ਵਿਦਿਆਰਥੀ ਹੁੰਦੇ ਆ ਉਹ VOTING ਕਰਦੇ ਹੁੰਦੇ ਆ, ਉਸ ਤੇ ਵਿਦਿਆਰਥੀ ਚੋਣਾਂ ਤੇ ਤਾਂ ਕੋਈ ਅਸਰ ਨਹੀਂ ਸੀਗਾ।
ਹੂੰ ਹੂੰ
ਇਹ ਤਾਂ ਮੈਨੇਜਮੈਂਟ ਜਿਹੜੀ ਸੀਗੀ ਉਸ ਨੂੰ ਲੈ ਕੇ ਸੀਗਾ। ਜਿਹੜੇ ਪੁਰਾਣੇ ਵੀਸੀ ਮਿਸਟਰ ਗਰੋਵਰ ਸੀਗੇ, ਉਹ ਇੱਕ ਕਮੇਟੀ ਬਣਾ ਗਏ ਸੀ ਜਿਹੜੀ ਕਾਂਗਰਸ ਗਵਰਨਮੈਂਟ ਦੇ ਟਾਈਮ ਕਨਸਟੀਟਿਊਟ ਹੋਈ ਆ, ਦੋ ਹਜ਼ਾਰ ਗਿਆਰਾਂ ਬਾਰਾਂ ਦੀ ਗੱਲ ਹੈ। ਉਸ ਤੋਂ ਬਾਅਦ ਕਟੌਤੀਆਂ ਹੁੰਦੀਆਂ ਜਾਂਦੀਆਂ ਕਿ ਨਵੇਂ-ਨਵੇਂ ਰਿਫਾਰਮਸ ਚਾਹੀਦੇ ਨੇ।
ਹੂੰ ਹੂੰ
ਹੁਣ ਉਹ ਇਕਾਨਵੇਂ ਮੈਂਬਰ ਕਮੇਟੀ ਕੀ ਇਕੱਤੀ ਮੈਂਬਰ ਦੇ ਵਿੱਚ ਕਨਵਰਟ ਹੋ ਸਕਦੀ ਹੈ, ਇਕਵੰਜਾ ਮੈਂਬਰ ਦੇ ਵਿੱਚ ਕਨਵਰਟ ਹੋ ਸਕਦੀ ਹੈ। ਗ੍ਰੈਜੂਏਸ਼ਨ ਤੇ ਪ੍ਰੋਫੈਸਰਸ ਦੀ ਦੋ ਦੀ ਉਹ ਸੀਗੀ ਨਾ ਕਟੌਤੀ ਹੋਈ, ਉਹ senate ਤੇ ਸਿੰਡੀਕੇਟ ਦੇ ਮੈਂਬਰ ਵੱਧ ਘੱਟ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਹੂੰ
ਸਮੇਂ-ਸਮੇਂ ਤੇ ਬਦਲਾਵ ਜ਼ਰੂਰੀ ਨੇ। ਕੀ ਇਕਾਨਵੇਂ ਮੈਂਬਰਾਂ ਦੀ ਲੋੜ ਹੈਗੀ ਹੈ ਕਿ ਨਹੀਂ ਹੈਗੀ?
ਸੋ ਉਹ ਰਿਫਾਰਮਸ ਦੀ ਗੱਲ ਚੱਲਣੀ ਚਾਹੀਦੀ ਹੈ। ਰਿਫਾਰਮਸ ਹੋਣਗੇ ਤਾਂ ਹੀ ਆਪਾਂ ਅੱਗੇ ਵਧਾਂਗੇ।
ਹੂੰ
ਡਿਜੀਟਲਾਈਜੇਸ਼ਨ ਦੇ ਜ਼ਮਾਨੇ ਦੇ ਵਿੱਚ ਬੈਠੇ ਆ।
ਹੂੰ ਪਰ ਪ੍ਰਿਤਪਾਲ ਜੀ, ਸਾਰੀਆਂ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਰਿਫਾਰਮਸ ਜੇਕਰ ਲੈ ਕੇ ਆਈਏ ਤਾਂ ਉਹ ਬੈਟਰ ਨਹੀਂ ਹੋ ਸਕਦੇ, ਚੰਗੀ ਤਰ੍ਹਾਂ ਇੰਪਲੀਮੈਂਟ ਨਹੀਂ ਹੋ ਸਕਦੇ ਬਿਨਾਂ ਰੌਲੇ ਰੱਪੇ ਤੋਂ?
ਇਹ ਜਿਹੜੇ ਲੋਕ ਵੋਟਾਂ ਦੇ ਵਿੱਚ ਚੁਣੇ ਜਾਂਦੇ, ਮੇਰੀ ਬੇਨਤੀ ਸੁਣੋ ਜੀ, ਮੇਰੀ ਦੋ ਗੱਲਾਂ ਸੁਣੋ, ਦੋ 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 ਚੀਜ਼ ਦੋ ਚੀਜ਼ਾਂ ਨੇ, ਨਾ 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 ਦੋ ਚੀਜ਼ਾਂ ਨੇ।
ਜੀ।
ਜਿਹੜੇ senate ਦੇ ਮੈਂਬਰ ਨੇ, senate ਦੇ ਮੈਂਬਰਾਂ ਨੂੰ ਆਬਜੈਕਸ਼ਨ ਸੀਗਾ ਕਿ ਉਹਨਾਂ ਦੀ ਇੱਕ ਜ਼ਿੰਮੇਵਾਰੀ ਖੁੱਸਦੀ ਪਈ ਸੀਗੀ।
ਹੂੰ ਹੂੰ ਹੂੰ
ਸਮਝੋ ਗੱਲ, ਇੱਕ ਪੋਲੀਟਿਕਸਾਈਜੇਸ਼ਨ ਕੀਤੀ ਗਈ ਹੈ, ਵਿਦਿਆਰਥੀਆਂ ਦਾ ਇਹਦੇ ਨਾਲ ਕੋਈ ਨੁਕਸਾਨ ਨਹੀਂ ਸੀਗਾ।
ਹੂੰ
ਨੰਬਰ ਆਫ ਪਰਸਨਸ ਘਟਦੇ ਆ, ਵੱਧਦੇ ਆ, ਹੁਣ ਉਹਨਾਂ ਨਾਲ ਡਿਸਕਸ਼ਨ ਕਰਕੇ ਅਗਲੀਆਂ ਫੈਸਲੇ ਨਾ ਲੈ ਸਕਦੀਆਂ ਸਰਕਾਰਾਂ।
ਹੂੰ ਹੂੰ
ਸੋ ਹੁਣ ਸਰਕਾਰ ਨੇ ਮੰਨਿਆ ਹੈਗਾ, ਅਸੀਂ ਵੀ ਬੇਨਤੀ ਕੀਤੀ ਸੀ ਇਸ ਚੀਜ਼ ਨੂੰ ਵਿਡਰਾਅ ਕੀਤਾ ਜਾਵੇ ਜੀ, ਸਾਰੇ ਪੱਖਾਂ ਨੂੰ ਸੁਣਿਆ ਜਾਵੇ, ਅਗਰ ਕੋਈ ਅਮੈਂਡਮੈਂਟਸ ਹੋਣੀਆਂ ਚਾਹੀਦੀਆਂ ਤਾਂ ਸਾਰਿਆਂ ਨਾਲ ਡਿਸਕਸ ਕਰਕੇ ਹੋਣੀਆਂ ਚਾਹੀਦੀਆਂ।
ਹੂੰ
ਸੋ ਸੈਂਟਰ ਗਵਰਨਮੈਂਟ ਨੇ ਉਸ ਨੂੰ ਵਿਡਰਾਅ ਕਰ ਲਿਆ ਹੋਇਆ।
ਹੂੰ
ਵੱਡਾ ਹਿਰਦੇ ਦਿਖਾਉਂਦੇ ਹੋਏ ਸਾਡੀ ਗੱਲ ਵੀ ਮੰਨੀ ਗਈ, ਸਾਰਿਆਂ ਦੀ ਮੰਨੀ ਗਈ, ਸਾਰਿਆਂ ਦੀ। ਜਿੱਤੇ ਤੇ ਕੋਈ ਥੱਲੇ ਲੱਗੇ ਜਾਂ ਉੱਤੇ ਲੱਗਣ ਵਾਲੀ ਤਾਂ ਗੱਲ ਹੀ ਕੋਈ ਨਹੀਂ ਸੀਗੀ।
ਹੂੰ
ਇਹਨਾਂ ਨਾ ਕੋਈ ਪੰਜਾਬ ਦਾ ਨੁਕਸਾਨ ਸੀ ਤੇ ਨਾ ਪੰਜਾਬ ਦਾ ਭਲਾ ਸੀ। ਪਰ ਹੁਣ ਪੰਜਾਬ ਦਾ ਭਲਾ ਇਸ ਚੀਜ਼ ਨਾਲ ਇਹ ਹੋਊਗਾ ਕਿ ਅਸੀਂ ਹੁਣ ਜਿੰਨੇ ਵੀ ਲੋਕ ਇਸ ਦੇ ਵਿੱਚ ਜੁਟੇ ਨੇ, ਹੁਣ ਉਹਨਾਂ ਨੂੰ ਬੇਨਤੀ ਹੈ ਕਿ ਜੀਐਨਡੀਯੂ ਦੇ ਵਿੱਚ ਵੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ, Punjabi University ਪਟਿਆਲਾ ਦੇ ਵਿੱਚ ਵੀ, ਪੀਟੀਯੂ ਦੇ ਵਿੱਚ ਵੀ ਤੇ ਹੋਰ ਜਿੰਨੀਆਂ ਵੀ ਯੂਨੀਵਰਸਿਟੀਆਂ ਨੇ ਪੰਜਾਬ ਸਰਕਾਰ ਦੀਆਂ, ਉੱਥੇ ਵੀ ਸਿੰਡੀਕੇਟ, senate ਤੇ ਵਿਦਿਆਰਥੀ ਇਲੈਕਸ਼ਨ ਹੁਣ ਅਸੀਂ ਕਰਵਾਵਾਂਗੇ, ਉਸ ਦੇ ਵਿੱਚ ਅਸੀਂ ਨਾਲ ਜੁੜਾਂਗੇ ਅੱਗੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ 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 ਹੂੰ
ਹੁਣ ਮੈਨੂੰ ਉਮੀਦ ਹੈ ਕਿ PTC News ਵੀ ਤੇ ਜਿੰਨੀਆਂ ਜਥੇਬੰਦੀਆਂ ਨੇ ਉੱਥੇ ਧਰਨੇ ਲਾਏ ਆ, ਚਾਹੇ ਉਹ ਐਸਜੀਪੀਸੀ ਹੈ, ਚਾਹੇ ਕਾਂਗਰਸ ਪਾਰਟੀ ਹੈ, aam aadmi party ਹੈ, ਸਾਰੇ ਨਾਲ ਚੱਲਣਗੇ ਤੇ ਇਸ ਚੀਜ਼ ਨੂੰ ਪੂਰਾ ਕਰਾਉਣਗੇ ਜੀ।
ਹੂੰ ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਰੱਖਣ ਦੇ ਲਈ। ਤਾਂ ਪ੍ਰਿਤਪਾਲ ਸਿੰਘ ਬਲੀਆਵਾਲ ਜਿਨ੍ਹਾਂ ਦੇ ਵੱਲੋਂ ਆਪਣੀ ਪ੍ਰਤੀਕਿਰਿਆ ਜਿਹੜੀ ਆ ਸਾਂਝੀ ਕੀਤੀ ਹੈ। ਹਾਲਾਂਕਿ ਇਸ ਫੈਸਲੇ ਨੂੰ ਕਿਤੇ ਨਾ ਕਿਤੇ ਤਮਾਮ ਜਿਹੜੀਆਂ ਜਥੇਬੰਦੀਆਂ ਨੇ, ਜੋ ਕੇਂਦਰ ਸਰਕਾਰ ਦਾ ਪਹਿਲਾ senate ਨੂੰ ਲੈ ਕੇ, ਸਿੰਡੀਕੇਟ ਨੂੰ ਲੈ ਕੇ ਫੈਸਲਾ ਆਇਆ ਸੀ, ਉਸ ਨੂੰ ਭੰਗ ਕਰਨ ਨੂੰ ਲੈ ਕੇ ਉਸ ਦੇ ਉੱਤੇ ਸਵਾਲ ਚੁੱਕੇ, ਪਰ ਜਿੱਥੇ ਤਮਾਮ ਵਿਦਿਆਰਥੀ, ਪੰਜਾਬ ਦੀਆਂ ਤਮਾਮ ਜਥੇਬੰਦੀਆਂ ਜਦੋਂ ਇਕਜੁੱਟ ਹੋਈਆਂ, Panjab University ਦੇ ਵਿੱਚ ਵੱਡੇ ਪੱਧਰ ਦੇ ਉੱਤੇ ਪ੍ਰਦਰਸ਼ਨ ਹੋਏ, ਵਿਦਿਆਰਥੀਆਂ ਨੇ, ਸਿੰਡੀਕੇਟ ਮੈਂਬਰਾਂ ਨੇ, senate ਮੈਂਬਰਾਂ ਨੇ ਜਦੋਂ ਸਵਾਲ ਚੁੱਕੇ ਤਾਂ ਲਾਜ਼ਮੀ ਤੌਰ ਦੇ ਉੱਤੇ ਉਸ ਤੋਂ ਬਾਅਦ ਅਸਰ ਜਿਹੜਾ ਹੈ ਉਹ ਕੇਂਦਰ ਸਰਕਾਰ ਦੇ ਉੱਤੇ ਹੁੰਦਾ ਹੋਇਆ ਨਜ਼ਰ ਆਇਆ ਤੇ ਆਖਰਕਾਰ ਇਹ ਫੈਸਲਾ ਜਿਹੜਾ ਕੇਂਦਰ ਸਰਕਾਰ ਨੂੰ ਵਾਪਸ ਲੈਣਾ ਪੈ ਗਿਆ।